ਜਿਵੇਂ ਆ ਫੋਮ ਪਈ ਆ, ਹੁਣ ਜੇ ਆਪਾਂ ਫੋਮ ਬੋਟਲ ਲਾਣੀ ਆ, ਉਹ ਵੀ ਇਹਦੇ ਤੇ ਹੀ ਲੱਗ ਗਈ।
ਲੈ ਵੀ ਕਰ।
ਜਿਹੜਾ ਹੁਣ ਮੈਂ ਜਿਹੜਾ ਤੁਹਾਨੂੰ ਪ੍ਰੋਜੈਕਟ ਬਣਾ ਕੇ ਦਿੱਤਾ, ਆਪਾਂ ਫਿਊਚਰ 'ਚ ਫੋਮ ਬੋਟਲ ਲਾਣੀ ਹੈ ਤਾਂ ਉਹ ਲੱਗ ਜੂ।
ਇੱਕ ਕੰਮ ਮੈਨੂੰ ਬਹੁਤ ਘੈਂਟ ਲੱਗਿਆ ਬਾਈ ਦਾ, ਇੱਕ ਪ੍ਰੋਜੈਕਟ ਤੋਂ, ਇੱਕ ਸਿਸਟਮ ਤੋਂ ਤਿੰਨ ਤਿੰਨ ਕੰਮ ਤੁਸੀਂ ਲੈ ਸਕੋਗੇ। ਲੈ ਵੀ ਮਿੱਤਰਾ, ਉਧਰ ਕਾਰ ਵੱਲ ਮਰਾ ਦੀ ਵੀ ਮਿੱਤਰਾਂ ਨਿਗਾਹ।
ਆਹ ਫੋਮ ਵਾਲਾ ਬਣ ਗਿਆ।
ਲੈ ਵੀ ਤੁਸੀਂ ਫੋਮ ਵਾਸ਼ਿੰਗ ਕਰਨੀ ਹੈ, ਤੁਹਾਨੂੰ ਕਿਤੇ ਕਾਰ ਵਾਸ਼ ਤੇ ਜਾਣ ਦੀ ਲੋੜ ਨਹੀਂ, ਕਾਰ ਸਰਵਿਸ ਸਟੇਸ਼ਨ ਤੇ ਜਾਣ ਦੀ ਲੋੜ ਨਹੀਂ।
ਇਹ ਅਜੇ ਗਿੱਲੀ ਹੈ, ਜਿਹੜੀ ਫੋਮ ਵੱਜਦੀ ਹੈ ਨਾ, ਸੁੱਕੀ ਤੇ ਵੱਜਦੀ ਹੁੰਦੀ ਆ।
ਲੈ ਵੀ ਲੈ ਬਈ, ਕਮਾਲ ਕੀਤੀ ਪਈ ਹੈ ਜਮਾ ਰਤਨ ਟਰੇਡਿੰਗ ਵਾਲਿਆਂ ਨੇ ਤਾਂ, ਬਾਹਲੀਆਂ ਸਿਰਾਂ ਸਿਰਾਂ ਆਈਟਮਾਂ ਲੈ ਕੇ ਆਉਂਦੇ ਆ ਬਈ। ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੁਸੀਂ ਇੱਕ ਪੰਪ ਲੈਣਾ ਤੁਹਾਨੂੰ ਫਰਸ਼ ਕਲੀਨ ਕਰਨ ਵਾਸਤੇ।
ਆਹ ਸ਼ੈਂਪੂ ਦੀਆਂ ਪੁੜੀਆਂ ਪਾਈਆਂ ਯਾਰ ਇਹਦੇ 'ਚ।
ਵਾਹ ਜੀ ਵਾਹ।
ਹੁਣ ਇੱਥੇ ਇੱਥੇ ਸਮਝ, ਜਿਹੜੀ ਆਮ ਵਾਲੀ ਬੋਤਲ ਹੁੰਦੀ ਹੈ ਨਾ ਵੀਰੇ, ਉਹਦੇ 'ਚ ਪਾਣੀ ਵਿੱਚ ਰਲਦਾ, ਇਹਦੇ ਵਿੱਚ ਪਾਣੀ ਇਹ ਆਪਣੇ ਆਪ ਉੱਤੋਂ ਜਾਂਦਾ ਪਿਆ।
ਅੱਛਾ, ਮੈਂ ਸਾਰੀ।